ਪਹੁੰਚ ਰਹੀ ਹੈ ਔਰ ਨਿਹੰਗ ਸਿੰਘਾਂ ਦੇ ਵੱਲੋਂ ਪਰਸੋਂ ਮਹੱਲਾ ਕੱਢਿਆ ਜਾਵੇਗਾ ਔਰ ਰੰਗ ਜਿਹੜੇ ਨੇ ਵੱਖੋ ਵੱਖਰੇ ਉੱਥੇ ਵੇਖਣ ਨੂੰ ਮਿਲ ਰਹੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚ ਚੁੱਕੀ ਹੈ ਔਰ ਅਮੂਮਨ ਤੌਰ ਤੇ ਜਿਹੜੀ ਸੰਗਤ ਪਹੁੰਚਦੀ ਹੈ ਤਾਂ ਉਹਨਾਂ ਦੇ ਵੱਲੋਂ ਸ਼ੁਰੂਆਤ ਜਿਹੜੀ ਹੈ ਉਹ ਜ਼ਰੂਰ ਅੱਜ ਦੇ ਦਿਨ ਕੀਤੀ ਜਾਂਦੀ ਹੈ, ਪਰ ਜਿੰਨਾ ਸਮਾਂ ਯਾਨੀ ਕਿ ਛੱਬੀ ਤਰੀਕ ਤੱਕ ਇਸ ਵਾਰ ਜਿਹੜਾ ਹੈ ਸਮਾਗਮ ਇੱਥੇ ਹੋਣਗੇ, ਇਸੇ ਤਰੀਕੇ ਦੇ ਨਾਲ ਰੌਣਕਾਂ ਹੋਣਗੀਆਂ। ਛੱਬੀ ਤਰੀਕ ਨੂੰ ਅਖਰਲਾ ਦਿਨ ਹੁੰਦਾ ਤਾਂ ਉਦੋਂ ਤੱਕ ਸੰਗਤ ਜਿਹੜੀ ਹੈ ਇੱਥੇ ਹੀ ਰਹਿੰਦੀ ਹੈ। ਤਾਂ ਕੁੱਲ ਮਿਲਾ ਕੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹੋਲੇ ਮਹੱਲੇ ਦਾ ਹਰ ਵਾਰ ਦੀ ਤਰ੍ਹਾਂ ਆਗਾਜ਼ ਜਿਹੜਾ ਹੈ ਅੱਜ ਹੋ ਚੁੱਕਿਆ ਹੈ। ਸ਼੍ਰੀ ਅਖੰਡ ਪਾਠ ਸਾਹਿਬ ਜਿਹੜੇ ਨੇ ਉਹ ਰੱਖ ਦਿੱਤੇ ਗਏ ਨੇ, ਆਰੰਭਤਾ ਅੱਜ ਹੋ ਗਈ ਹੈ ਔਰ ਉਸ ਤੋਂ ਬਾਅਦ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਪੁਖਤਾ ਪ੍ਰਬੰਧ ਪ੍ਰਸ਼ਾਸਨ ਦੇ ਮੁਤਾਬਿਕ ਉਹਨਾਂ ਨੇ ਕਰ ਲਏ ਨੇ ਤਾਂ ਕਿ ਹਰ ਤਰੀਕੇ ਦੇ ਨਾਲ ਅਮਨ ਅਮਾਨ ਦੇ ਨਾਲ ਸਾਰੇ ਸਮਾਗਮ ਜਿਹੜੇ ਨੇ ਉਹ ਮੁਕੰਮਲ ਹੋ ਜਾਣ। ਔਰ ਲਗਾਤਾਰ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਪੂਰੇ ਪ੍ਰਬੰਧ ਸੰਗਤਾਂ ਦੇ ਲਈ ਜਿਹੜੇ ਨੇ ਉਹ ਵੀ ਕੀਤੇ ਗਏ ਨੇ ਤਾਂ ਕਿ ਆਉਣ ਵਾਲੀ ਸੰਗਤ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਹੋਵੇ। ਔਰ ਕਿਸ ਤਰੀਕੇ ਦੀ ਤਸਵੀਰ ਹੈ, ਸਿੱਧਾ ਰੁਖ ਕਰਾਂਗੇ। ਨਪਿੰਦਰ ਬਰਾੜ ਮੇਰੇ ਸਹਿਯੋਗੀ Sri Anandpur Sahib ਦੀ ਧਰਤੀ ਤੋਂ ਲਾਈਵ ਮੌਜੂਦ ਨੇ ਸਾਡੇ ਨਾਲ। ਨਪਿੰਦਰ, ਕਿਸ ਤਰੀਕੇ ਦੇ ਨਾਲ ਰੰਗ ਤੁਹਾਨੂੰ ਅੱਜ ਨਜ਼ਰ ਆ ਰਹੇ ਨੇ? ਹਾਲਾਂਕਿ ਅੱਜ ਪਹਿਲਾ ਦਿਨ ਹੈ, ਸ਼ੁਰੂਆਤ ਹੈ, ਪਰ ਵਾਕਈ ਹੀ ਵਿਲੱਖਣ ਤਸਵੀਰ ਹੁੰਦੀ ਹੈ ਹੋਲੇ ਮਹੱਲੇ ਤੇ Sri Anandpur Sahib ਦੀ ਧਰਤੀ ਦੀ।
ਜੀ ਬਿਲਕੁਲ, Sri Anandpur Sahib ਖਾਲਸੇ ਦੀ ਧਰਤੀ ਔਰ Holla Mohalla ਦਾ ਪਵਿੱਤਰ ਸਮਾਂ ਆਇਆ ਤਾਂ ਅੱਜ ਸ਼ੁਰੂਆਤ ਹੈ ਸਮਾਗਮਾਂ ਦੀ। ਅੱਜ ਪਹਿਲਾ ਦਿਨ ਹੈ, ਅੱਜ ਕੱਲ ਤੇ ਪਰਸੋਂ ਤਿੰਨ ਦਿਨ ਇੱਥੇ ਸਮਾਗਮ ਚੱਲਣੇ ਨੇ Holla Mohalla ਦੇ ਔਰ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਏ ਗਏ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾਉਣੇ ਆ Sri Anandpur Sahib ਦੀ ਪਵਿੱਤਰ ਧਰਤੀ ਦੀਆਂ ਔਰ ਸਾਹਮਣੇ ਦਰਸ਼ਨ ਕਰੋ ਤਖਤ ਸ਼੍ਰੀ ਕੇਸਗੜ੍ਹ ਸਾਹਿਬ, Sri Anandpur Sahib, ਬਾਜਾਂ ਵਾਲੇ ਦਸ਼ਮੇਸ਼ ਪਿਤਾ ਦੀ ਧਰਤੀ, ਬਾਜਾਂ ਵਾਲੇ ਦਸਮ ਪਿਤਾ ਨੇ ਜਿੱਥੇ ਖਾਲਸਾ ਸਾਜਿਆ, ਉਸ ਪਵਿੱਤਰ ਧਰਤੀ ਤੇ Holla Mohalla ਮਨਾਇਆ ਜਾ ਰਿਹਾ। ਖਾਲਸਾ ਆਪਣੀ ਜਨਮ ਭੂਮੀ ਤੇ ਪਹੁੰਚ ਰਿਹਾ। ਵੱਡੀ ਗਿਣਤੀ ਦੇ ਵਿੱਚ ਸੰਗਤਾਂ, ਹਾਲਾਂਕਿ ਅੱਜ ਦੇਖੋ ਪਹਿਲਾ ਦਿਨ ਹੈ, ਸ਼ੁਰੂਆਤ ਹੈ, ਪਰ ਲੱਖਾਂ ਦੀ ਗਿਣਤੀ ਸੰਗਤ ਜਿਹੜੀ ਆ ਉਹ ਪਹੁੰਚ ਵੀ ਚੁੱਕੀ ਹੈ ਔਰ ਤਿੰਨਾਂ ਦਿਨਾਂ ਦੇ ਵਿੱਚ ਰਿਕਾਰਡ ਤੋੜ ਸੰਗਤ ਦੁਨੀਆ ਭਰ ਦੇ ਵਿੱਚੋਂ ਇੱਥੇ ਦਰਸ਼ਨ ਕਰਨ ਪਹੁੰਚਦੀ ਹੈ, ਨਤਮਸਤਕ ਹੋਣ ਪਹੁੰਚਦੀ ਹੈ, ਖੁਸ਼ੀਆਂ ਸਾਂਝੀਆਂ ਕਰਨ ਪਹੁੰਚਦੀ ਹੈ। Holla Mohalla ਦਾ ਤਿਉਹਾਰ, Holla Mohalla ਦਾ ਦਿਹਾੜਾ ਇੱਥੇ ਆ ਕੇ ਖਾਲਸਾ ਮਨਾਉਂਦਾ। ਦੁਨੀਆ ਭਰ ਦੇ ਵਿੱਚੋਂ ਹਰ ਇੱਕ ਸਿੱਖ, ਚਾਹੇ ਕੋਈ ਸਿੱਖ ਧਰਮ ਨਾਲ ਨਹੀਂ ਵੀ ਜੁੜਿਆ ਹੋਇਆ, ਤਾਂ ਉਹ ਸੰਗਤਾਂ ਵੀ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਹਰ ਵਾਰ ਅਸੀਂ ਤਸਵੀਰਾਂ ਦੇਖਦੇ ਹਾਂ, ਤੁਹਾਡੇ ਤੱਕ ਵੀ ਪਹੁੰਚਾਉਣੇ ਆ ਕਿ ਵੱਡੀ ਸੰਖਿਆ ਦੇ ਵਿੱਚ ਉਹ ਜਿਹੜੇ ਗੋਰੇ ਨੇ ਜਾਂ ਹੋਰਾਂ ਮੁਲਕਾਂ ਦੇ ਵਾਸੀ ਨੇ, ਉਹ ਵੀ ਇੱਥੇ ਪਹੁੰਚਦੇ ਨੇ, ਜਿਹੜੇ ਸਿੰਘ ਸਜੇ ਹੋਏ ਨੇ, ਜਿਨ੍ਹਾਂ ਨੇ ਖਾਲਸਾ ਧਰਮ ਨੂੰ ਅਪਣਾਇਆ।
ਜੀ
ਔਰ ਅਸੀਂ ਦੇਖਦੇ ਹਾਂ ਕਿ ਅਨੇਕਾਂ ਗੋਰੇ ਖਾਲਸਾਈ ਬਾਣਾ ਪਹਿਨੇ ਹੋਏ ਇੱਥੇ ਨਜ਼ਰ ਆਉਂਦੇ ਨੇ। ਪਰ ਇਹ ਕਿਉਂਕਿ ਬਾਜਾਂ ਵਾਲੇ ਦੀ ਧਰਤੀ ਆ, Sri Anandpur Sahib ਆਨੰਦਾਂ ਦੀ ਪੁਰੀ, ਜਿੱਥੇ ਦਸਮ ਪਿਤਾ ਨੇ ਉਨੱਤੀ ਸਾਲ ਤੋਂ ਵੱਧ ਦਾ ਸਮਾਂ ਬਿਤਾਇਆ, ਉਸ ਪਵਿੱਤਰ ਧਰਤੀ ਤੇ ਜਦੋਂ ਗੁਰੂ ਦੇ ਪਿਆਰੇ ਪਹੁੰਚਦੇ ਨੇ, ਰੌਣਕਾਂ ਵੇਖਣ ਵਾਲੀਆਂ ਹੁੰਦੀਆਂ ਨੇ। ਤਾਂ ਉਸੇ ਦਾ ਇੱਕ ਹਿੱਸਾ ਤੁਹਾਨੂੰ, ਇੱਕ ਝਲਕ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ Sri Anandpur Sahib ਦੇ ਵਿੱਚ ਇਸ ਵੇਲੇ ਕਿਸ ਤਰ੍ਹਾਂ ਦੇ ਮਾਹੌਲ ਨੇ, ਕਿਸ ਤਰ੍ਹਾਂ ਦੇ ਸਮਾਗਮ ਨੇ।
ਜੀ
ਸੰਗਤ ਆ ਰਹੀ ਹੈ, ਤੁਹਾਨੂੰ ਸੰਗਤ ਦੇ ਦਰਸ਼ਨ ਕਰਾਉਣੇ ਆ, ਕਿਉਂਕਿ ਕਹਿੰਦੇ ਨੇ ਕਿ ਸੰਗਤ ਦੇ ਵਿੱਚ ਰੱਬ ਵਸਦਾ ਹੈ, ਗੁਰੂ ਆਪਣੇ ਸਿੰਘਾਂ ਦੇ ਵਿੱਚ, ਆਪਣੇ ਸਿੱਖਾਂ ਦੇ ਵਿੱਚ ਵਸਦਾ। ਤਾਂ ਦਰਸ਼ਨ ਕਰੋ ਤੁਸੀਂ ਗੁਰੂ ਪਿਆਰੀ ਸੰਗਤ ਦੇ, ਜਿਹੜੀ ਇੱਥੇ ਪਹੁੰਚ ਰਹੀ ਹੈ, ਜਿਹੜੀ Anandpur Sahib ਦੀ ਪਵਿੱਤਰ ਧਰਤੀ ਤੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਚਾਹੇ ਛੋਟੇ ਬੱਚੇ ਹੋਣ, ਚਾਹੇ ਨੌਜਵਾਨ ਹੋਣ, ਚਾਹੇ ਬੀਬੀਆਂ ਹੋਣ, ਚਾਹੇ ਬਜ਼ੁਰਗ ਹੋਣ, ਹਰ ਕੋਈ ਤੁਹਾਨੂੰ ਇੱਥੇ ਨਜ਼ਰ ਆਏਗਾ। ਗੁਰੂ ਦੇ ਗੁਰੂ ਦੀਆਂ ਲਾਡਲੀਆਂ ਫੌਜਾਂ ਉਹ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚਦੀਆਂ ਨੇ ਔਰ ਮਹੱਲਾ ਕੱਢਿਆ ਜਾਏਗਾ ਪਰਸੋਂ, ਉਹ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਕਿਵੇਂ ਘੋੜਿਆਂ ਤੇ ਗੁਰੂ ਦੇ ਸਿੰਘ ਕਰਤੱਵ ਦਿਖਾਉਣਗੇ, ਕਿਵੇਂ ਗੁਰੂ ਦੀਆਂ ਲਾਡਲੀਆਂ ਫੌਜਾਂ ਖਾਲਸਾਈ ਰੰਗ ਦੇ ਵਿੱਚ ਇੱਥੇ ਰੰਗੀਆਂ ਤੁਹਾਨੂੰ ਉਸ ਵੇਲੇ ਨਜ਼ਰ ਆਉਣਗੀਆਂ।
ਜੀ
ਤਾਂ ਹਰ ਕੋਈ ਜਿਹੜਾ ਕੋਈ ਪਹੁੰਚ ਸਕਦਾ ਉਹ ਇੱਥੇ ਪਹੁੰਚਦਾ ਹੈ, ਚਾਹੇ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਕਿਉਂ ਨਾ ਬੈਠਾ ਹੋਵੇ। Sri Anandpur Sahib ਦੀ ਪਵਿੱਤਰ ਧਰਤੀ ਤੇ ਤੁਹਾਨੂੰ ਹਰ ਪਾਸੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਨਜ਼ਰ ਆਏਗਾ, ਰੌਣਕਾਂ ਨਜ਼ਰ ਆਉਣਗੀਆਂ।
ਹੂੰ
ਇੱਕ ਵਾਰੀ ਫਿਰ ਤੋਂ ਤੁਹਾਨੂੰ ਤਖਤ ਸਾਹਿਬ ਦੇ ਦਰਸ਼ਨ ਕਰਵਾ ਦਈਏ, ਕਿਉਂਕਿ ਜਿਹੜੀ ਸੰਗਤ ਹਲੇ ਇੱਥੇ ਨਹੀਂ ਪਹੁੰਚ ਸਕੀ, ਹਲੇ ਪਾਉਣ ਵਾਲੇ ਟਾਈਮ ਦੇ ਵਿੱਚ ਪਹੁੰਚਣਾ ਚਾਹੁੰਦੀ ਹੈ, ਤਾਂ ਉਹ ਸੰਗਤ ਘਰੇ ਬੈਠੀ ਹੀ ਤਖਤ ਸਾਹਿਬ ਦੇ ਦਰਸ਼ਨ ਕਰ ਸਕੇ।
ਹੂੰ ਹੂੰ ਬਿਲਕੁਲ ਨਪਿੰਦਰ, ਨਾਲੋਂ ਨਾਲ ਮੌਸਮ ਦਾ ਵੀ ਜ਼ਿਕਰ ਜ਼ਰੂਰ ਕਰਿਓ, ਕਿਉਂਕਿ ਸਾਨੂੰ ਬੱਦਲਵਾਈ ਨਜ਼ਰ ਆ ਰਹੀ ਹੈ, ਮੌਸਮ ਅੱਜ ਕਾਫੀ ਠੰਡਾ ਨਜ਼ਰ ਆ ਰਿਹਾ ਹੈ।
ਦੇਖੋ, ਇਹਨਾਂ ਦਿਨਾਂ ਦੇ ਵਿੱਚ ਅਕਸਰ ਅਸੀਂ ਦੇਖਦੇ ਹਾਂ ਕਿ ਬਹੁਤ ਗਰਮੀ ਪੈਣ ਲੱਗ ਜਾਂਦੀ ਹੈ, ਪਰ ਗੁਰੂ ਦੀ ਕਿਰਪਾ ਹੋਈ ਹੈ, ਅੱਜ ਪਹਿਲਾ ਦਿਨ ਹੈ ਤਾਂ ਸੰਗਤ ਪਹੁੰਚਣੀ ਸ਼ੁਰੂ ਹੋਈ ਹੈ। ਤਾਂ ਸੰਗਤ ਨੂੰ ਇੱਥੇ ਕੋਈ ਦਿੱਕਤ ਨਾ ਆਵੇ ਤਾਂ ਉਹ ਵੀ ਮਿਹਰ ਹੋਈ ਹੈ। ਔਰ ਅੱਜ ਬੱਦਲਵਾਈ ਆ, ਥੋੜੀ ਦੇਰ ਪਹਿਲਾਂ ਕਿਣਮਿਣ ਹੋਈ ਆ, ਕਿਣਮਿਣ ਕਿਣਮਿਣ ਨੇ ਮੌਸਮ ਠੰਡਾ ਕਰ ਦਿੱਤਾ ਔਰ ਇੱਥੇ ਅੱਜ ਗਰਮੀ ਤੋਂ ਰਾਹਤ ਹੈ। ਔਰ ਦੂਜੀ ਗੱਲ, ਅਸੀਂ ਅਕਸਰ ਦੇਖਦੇ ਹਾਂ ਜਦੋਂ ਵੱਡੀ ਗਿਣਤੀ ਸੰਗਤ ਇਕੱਠੀ ਹੁੰਦੀ ਹੈ, ਧੂੜ ਮਿੱਟੀ ਵੀ ਉੱਠਦੀ ਹੈ, ਪਰ ਹੁਣ ਉਹ ਧੂੜ ਵੀ ਕਿਉਂਕਿ ਕਿਣਮਿਣ ਦੇ ਨਾਲ ਵਾਤਾਵਰਨ ਜਿਹੜਾ ਹੈਗਾ ਸਾਫ਼ ਹੋ ਗਿਆ, ਪ੍ਰਦੂਸ਼ਣ ਬਹਿ ਗਿਆ।
ਜੀ
ਔਰ ਤੁਸੀਂ ਦੇਖੋ ਕਿ ਅਸੀਂ ਵੀ ਜੈਕਟ ਪਾਈ ਹੋਈ ਅੱਜ, ਇਦੋਂ ਤੋਂ ਬੜਾ ਸਾਫ਼ ਹੋ ਜਾਂਦਾ ਕਿ ਅੱਜ ਗਰਮੀ ਨਹੀਂ ਹੈ, ਅੱਜ ਮੌਸਮ ਨੇ ਕਰਵਟ ਲਈ ਹੈ।
ਠੰਡ ਹੋਈ ਹੈ, ਠੰਡਾ ਮੌਸਮ ਹੈ, ਤਾਂ ਔਰ ਸੰਗਤ ਜਿਹੜੀ ਹੈ ਉਹ ਬੜੇ ਆਰਾਮ ਦੇ ਨਾਲ ਦਰਸ਼ਨ ਕਰਨ ਦੇ ਲਈ ਪਹੁੰਚ ਰਹੀ ਹੈ। ਅਨਿਕਾ ਸਿੰਘ, ਸਿੰਘ ਸਾਹਿਬ ਕਿੱਥੋਂ ਆਏ ਹੋ?
ਲੋਧੀ ਵਿੱਚ।
ਹੈ?
ਲੋਪੋ ਕੇ ਜਗਾਵਾਂ।
ਲੋਪੋ ਕੇ, ਜ਼ਿਲ੍ਹਾ ਕਿਹੜਾ ਹੈ?
ਅੰਮ੍ਰਿਤਸਰ।
ਅੰਮ੍ਰਿਤਸਰ, ਗੁਰੂ ਦੀ ਧਰਤੀ ਤੇ ਆਇਆ, ਗੁਰੂ ਨਗਰੀ ਤੋਂ ਆਇਆ। ਅੱਛਾ, ਹਰ ਸਾਲ ਆਉਣਾ ਕਿ ਪਹਿਲੀ ਵਾਰੀ ਆਇਆ?
ਪਹਿਲੀ ਵਾਰੀ ਆਇਆ।
ਪਹਿਲੀ ਵਾਰੀ ਆਇਆ।
ਨਿੱਕਾ।
ਅੱਛਾ, ਅੱਜ ਮੱਥਾ ਟੇਕਣਾ, ਦਰਸ਼ਨ ਕਰਨੇ ਆ?
ਕਰ ਲਿਆ।
ਕਰ ਲਏ। ਮਨ ਚ ਕਿੰਨਾ ਕੁ ਚਾਅ ਸੀ ਜਦੋਂ ਆਇਆ?
ਬੜਾ।
ਯਾਰ ਗੁਰੂ ਦਾ ਸਿੰਘ ਆ ਤੂੰ, ਤੇ ਗੁਰੂ ਨੇ ਖਾਲਸਾ ਇੱਥੇ ਹੀ ਸਾਜਿਆ ਸੀ, ਪਤਾ ਹੈ? ਪਤਾ ਸਾਰਾ ਕੁਝ?
ਹਾਂਜੀ।
ਤਾਂ ਇਹ ਦੇਖੋ ਛੋਟਾ ਜਿਹਾ ਸਿੰਘ ਭਚੰਗੀ ਸਿੰਘ। ਤਾਂ ਇਹ ਗੁਰੂ ਪਿਆਰੀਆਂ ਸੰਗਤਾਂ ਇੱਥੇ ਲਗਾਤਾਰ ਪਹੁੰਚ ਰਹੀਆਂ ਨੇ। ਸਿੰਘ ਸਾਹਿਬ, ਤੁਸੀਂ ਕਿੱਥੋਂ ਆਏ ਹੋ?
ਅਸੀਂ ਦਿੱਲੀ ਤੋਂ ਆਏ ਹਾਂ ਜੀ।
ਅੱਛਾ, ਦਿੱਲੀ ਤੋਂ ਆਏ ਹੋ।
ਜੀ ਜੀ।
ਹਰ ਸਾਲ ਆਉਣੇ ਹੋ?
ਹਰ ਸਾਲ ਆਉਂਦੇ ਗੁਰੂ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਬਾਜਾਂ ਵਾਲੇ ਦੀ ਕਿਰਪਾ ਨਾਲ, ਉਹਦੀ ਮਿਹਰ ਹੁੰਦੀ ਹੈ। ਅਚਾਨਕ ਮਹਾਰਾਜ ਨੇ ਸੱਚੇ ਪਾਤਸ਼ਾਹ ਕੱਲ ਅਸੀਂ ਗੱਡੀ ਪਕੜੀ, ਸਵੇਰੇ ਇੱਥੇ ਆ ਕੇ ਦਰਸ਼ਨ ਕਰਨ ਆਏ। ਅੱਜ ਤੁਹਾਡੇ ਦਰਸ਼ਨ ਹੋ ਗਏ ਨੇ। ਗੁਰੂ ਮਹਾਰਾਜ ਚੜ੍ਹਦੀ ਕਲਾ, ਸਮੁੱਚੇ ਸੰਸਾਰ ਨੂੰ ਗੁਰੂ ਗੋਬਿੰਦ ਸਿੰਘ ਜੀ ਵਾਲ ਵੱਲੋਂ, ਸੱਚੇ ਪਾਤਸ਼ਾਹ ਸਮੁੱਚੀ ਸਿੱਖ ਸੰਗਤ ਵੱਲੋਂ ਸਮੁੱਚੇ ਸੰਸਾਰ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਕੋਟ ਕੋਟ ਵਧਾਈਆਂ ਹੋਣ ਔਰ ਉਹਨਾਂ ਦੀ ਯਾਤਰਾ ਗੁਰੂ ਮਹਾਰਾਜ ਸਫਲਾ ਕਰੇ, ਹਰ ਮੈਦਾਨ ਹਰ ਦੀਵਾਨ ਫਤਿਹ ਕਰੇ ਔਰ ਸਿੰਘਾਂ ਦੀ ਰਿਹਾਈ ਸਿੰਘਾਂ ਦੀ ਗੁਰੂ ਮਹਾਰਾਜ ਜਲਦੀ ਤੋਂ ਜਲਦੀ ਕੋਈ ਆਦੇਸ਼ ਕਰੇ। ਇਸ ਗੁਰੂ ਸਿੱਖਾਂ ਵਾਸਤੇ ਬੜਾ ਵੱਡਾ ਤੋਹਫਾ ਮਿਲੇਗਾ। ਸਮੂਹ ਸਾਧ ਸੰਗਤ ਨੂੰ ਸੰਸਾਰ ਦੀ ਨੂੰ ਲੱਖ ਲੱਖ ਕੋਟ ਕੋਟ ਵਧਾਈ ਹੋਵੇ।
ਸਤਿ ਸ੍ਰੀ ਅਕਾਲ। ਸਿੰਘ ਸਾਹਿਬ, ਇੱਕ ਚੀਜ਼ ਦੱਸਿਓ ਵੀ ਬਾਕੀ ਧਾਰਮਿਕ ਸਥਾਨਾਂ ਤੇ ਵੀ ਆਪਾਂ ਜਾਂਦੇ ਆ, ਵੈਸੇ ਆਪ ਵੀ ਜਦੋਂ ਤੁਸੀਂ ਕੋਈ ਵਿਅਕਤੀ ਆਪਦੀ ਜਨਮ ਭੂਮੀ ਤੇ ਜਾਂਦਾ, ਜਨਮ ਭੂਮੀ ਤੇ ਜਾਂਦਾ, ਤਾਂ ਉਹਦੇ ਮਨ ਦੇ ਵਿੱਚ ਬੜੇ ਜਜ਼ਬਾਤ ਹੁੰਦੇ ਆ। ਇਹ ਤਾਂ ਖਾਲਸੇ ਦੀ ਜਨਮ ਭੂਮੀ ਹੈ, ਖਾਲਸਾ ਸਾਜਿਆ ਗੁਰੂ ਸਾਹਿਬ ਨੇ ਇੱਥੇ, ਕਿਸ ਤਰ੍ਹਾਂ ਦਾ ਫੀਲ ਆਉਂਦਾ ਅੰਦਰ ਜਦੋਂ ਇੱਥੇ ਦਰਸ਼ਨ ਹੁੰਦੇ ਆ?
ਐਦਾਂ ਐਸਾ ਲੱਗਦਾ ਜੀ ਗੁਰੂ ਦੀ ਕਿਰਪਾ ਨਾਲ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਅਕਾਲ ਪੁਰਖ ਦੀ ਐਸੀ ਜੋਤ ਹੈ ਸੱਚੇ ਪਿਤਾ ਦੀ, ਉਹ ਆਪ ਹੀ ਆਪਣੇ ਘਰਾਂ ਚੋਂ ਐਵੇਂ ਤੀਰ ਮਾਰਦੇ ਨੇ, ਆਪਣੇ ਪਤੇ ਚਿੱਠੀਆਂ ਭੇਜਦੇ ਨੇ ਜਾਂ ਸੰਦੇਸ਼ੇ ਭੇਜਦੇ ਨੇ ਤੇ ਗੁਰੂ ਦੀਆਂ ਫੌਜਾਂ ਜਿੱਥੇ ਵੀ ਪੂਰੇ ਸੰਸਾਰ ਵਿੱਚ ਨੇ, ਪੂਰੇ ਸੰਸਾਰ ਤੋਂ ਹੀ ਸੰਸਾਰ ਚੱਲ ਕੇ ਆਉਂਦਾ। ਸਿੱਖ ਕੌਮ ਨਹੀਂ, ਪੂਰੇ ਪੂਰੇ ਜਿੰਨੇ ਵੀ ਧਰਮਾਂ ਦੀਆਂ ਜਿੰਨੇ ਵੀ ਇਹ ਧਰਮਾਂ ਦੇ ਹੈਗੇ ਨੇ ਸਿੱਖ ਮਹਾਰਾਜ ਦੇ ਯਾਤਰੀ ਜੋ ਵੀ ਹੈਗੇ ਸੰਸਾਰ ਦੇ ਹੈਗੇ ਨੇ, ਉਹ ਆਉਂਦੇ ਨੇ ਔਰ ਮਹਾਰਾਜ ਦੇ ਨਮਸ ਨਮਸਤਕ ਹੁੰਦੇ ਕਿ ਆਪਣੀਆਂ ਯਾਤਰਾ ਵਾਸਤੇ ਅਰਦਾਸਾਂ ਕਰਦੇ ਨੇ ਔਰ ਹੋਰ ਵੀ ਆਪਣੀਆਂ ਧਰਮਾਂ ਦੀਆਂ ਯਾਤਰਾ ਵਾਸਤੇ ਅਰਦਾਸਾਂ ਕਰਦੇ ਨੇ ਸਮੁੱਚੇ ਸੰਸਾਰ ਦੀ ਠੰਡ ਵਾਸਤੇ ਕਿ ਹਰ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਸਤੇ ਅਰਦਾਸ ਕਰਦੇ ਨੇ।
ਭਲਾ। ਤਾਂ ਇਹ ਜੀ ਗੁਰੂ ਪਿਆਰੀਆਂ ਸੰਗਤਾਂ ਕਹਿੰਦੇ ਨੇ ਕਿ ਕਿਉਂਕਿ ਇਹ ਉਹ ਧਰਤੀ ਹੈ ਜਿੱਥੇ ਦਸਮ ਪਿਤਾ ਦਸਵੇਂ ਪਾਤਸ਼ਾਹ ਬਾਜਾਂ ਵਾਲਿਆਂ ਨੇ ਉਨੱਤੀ ਸਾਲ ਤੋਂ ਵੱਧ ਸਮਾਂ ਬਿਤਾਇਆ, ਤਾਂ ਜਿਹੜੀ ਧਰਤੀ ਤੇ ਗੁਰੂ ਸਾਹਿਬ ਨੇ ਉਨੱਤੀ ਸਾਲ ਬਿਤਾਏ ਹੋਣ ਕਿਣ ਕਿਣ ਦੇ ਵਿੱਚ, ਹਾਲਾਂਕਿ ਦੇਖੋ ਉਹਨਾਂ ਦਾ ਤਾਂ ਹਰ ਜਗ੍ਹਾ ਤੇ ਵਾਸਾ ਹੈ, ਪਰ ਇਹ ਧਰਤੀ ਇੰਨੀ ਭਾਗਾਂ ਵਾਲੀ ਹੈ ਕਿ ਜਿੱਥੇ ਸਾਡੇ ਗੁਰੂ ਨੇ, ਸਾਡੇ ਬਾਜਾਂ ਵਾਲੇ ਦਸ਼ਮੇਸ਼ ਪਿਤਾ ਨੇ ਉਨੱਤੀ ਸਾਲ ਤੋਂ ਵੱਧ ਦਾ ਸਮਾਂ ਬਿਤਾਇਆ, ਤੇ ਇੱਥੋਂ ਦੇ ਕਣ ਕਣ ਦੇ ਵਿੱਚ ਉਹਨਾਂ ਦਾ ਅਹਿਸਾਸ ਆ।
ਜੀ
ਇੱਥੋਂ ਦੀ ਹਰ ਕੰਧ ਮਿੱਟੀ ਦੇ ਕਿਣਕੇ 'ਚ ਗੁਰੂ ਸਾਹਿਬ ਦਾ ਵਾਸਾ, ਉਹਨਾਂ ਦਾ ਅਹਿਸਾਸ ਹੁੰਦਾ, ਔਰ ਉਸੇ ਅਹਿਸਾਸ ਨੂੰ ਮਾਣਨ ਦੇ ਲਈ ਇਹ ਸੰਗਤ ਹੈ ਜਿਹੜੀ ਇੱਥੇ ਪਹੁੰਚਦੀ ਹੈ। ਦੁਨੀਆ ਭਰ ਤੋਂ, ਵੱਖ-ਵੱਖ ਹਿੱਸਿਆਂ ਤੋਂ, ਕੋਨੇ-ਕੋਨੇ ਤੋਂ ਸੰਗਤ ਹੈ ਜਿਹੜੀ ਇੱਥੇ ਪਹੁੰਚਦੀ ਹੈ। ਸਰਦਾਰ ਸਾਹਿਬ, ਤੁਸੀਂ ਕਿੱਥੋਂ ਆਏ ਹੋ?
ਅਸੀਂ ਤਰਨਤਾਰਨ ਜ਼ਿਲ੍ਹੇ ਤੋਂ।
ਹਾਂਜੀ, ਅੱਛਾ, ਹਰ ਸਾਲ ਆਉਂਦੇ ਹੋਵੋਗੇ?
ਤਰਨਤਾਰਨ ਜ਼ਿਲ੍ਹੇ ਤੋਂ। ਨਹੀਂ, ਮੈਂ ਪਹਿਲੀ ਵਾਰ ਆਇਆ।
ਤੁਸੀਂ ਪਹਿਲੀ ਵਾਰੀ ਆਏ ਹੋ?
ਹਾਂ।
ਉਮਰ ਕਿੰਨੀ ਤੁਹਾਡੀ?
ਮੇਰੀ ਹੋ ਗਈ ਤਰਤਾਲੀ ਸਾਲ ਉਮਰ।
ਹਾਂਜੀ, ਅੱਛਾ, ਤੇ ਗੁਰੂ ਦੀ ਕਿਰਪਾ ਬੜੀ ਲੇਟ ਹੋਈ, ਤੁਹਾਡੇ ਦਾੜਾ ਪ੍ਰਕਾਸ਼ ਆ।
ਤਰਤਾਲੀ ਸਾਲ। ਇਹ ਤਾਂ ਹੀ ਹੈ ਜੀ, ਮਾਲਕ ਦੇ ਰੰਗ।
ਅੱਜ ਕਿਵੇਂ ਅਹਿਸਾਸ, ਕਿਵੇਂ ਫੀਲ ਹੋਇਆ ਇੱਥੇ ਆ ਕੇ ਫਿਰ?
ਬਹੁਤ ਵਧੀਆ ਲੱਗਾ ਮੈਨੂੰ, ਬਹੁਤ ਚੰਗਾ ਸੋਹਣਾ ਲੱਗਾ।
ਪਹਿਲਾਂ ਇੱਥੋਂ ਦੇ ਇਤਿਹਾਸ ਬਾਰੇ ਸਾਰਾ ਪਤਾ ਸੀ?
ਨਹੀਂ,
ਨਹੀਂ ਪਤਾ ਸੀ। ਤਰਨ ਤਾਰਨ ਤੋਂ ਆਏ ਹੋ, ਵੈਸੇ ਗੁਰੂ ਦੀ ਗੁਰੂਆਂ ਦਾ ਇਲਾਕਾ, ਉਹ ਗੁਰੂ ਨਗਰੀ ਮੰਨਿਆ ਜਾਂਦਾ ਹੈ ਤਰਨ ਤਾਰਨ, ਅੰਮ੍ਰਿਤਸਰ ਸਾਹਿਬ, ਉਹ ਤਾਂ ਪੂਰੀ ਦੀ ਪੂਰੀ ਧਰਤੀ ਭਾਗਾਂ ਵਾਲੀ ਹੈ ਤੇ ਸਿੱਖੀ ਦਾ ਪ੍ਰਚਾਰ ਵੀ ਬੜਾ। ਕੀ ਕਮੀ ਰਹਿ ਗਈ ਕਿ ਤੁਹਾਨੂੰ ਇਹਦੇ ਬਾਰੇ ਪਤਾ ਹੀ ਨਹੀਂ ਲੱਗਿਆ?
ਇੱਦਾਂ ਹੀ ਜੀ, ਫੈਮਿਲੀ ਦੇ ਤੌਰ ਤੇ ਹੀ ਨਹੀਂ ਵਿਦੇਸ਼ ਦੇ ਨਵੇਂ ਚ ਪੈ ਜਾਣਾ।
ਤਾਂ ਦੇਖੋ ਜੀ, ਬਾਕੀ ਜਦੋਂ ਗੁਰੂ ਦੀ ਕਿਰਪਾ ਹੋਣੀ ਹੈ ਉਦੋਂ ਹੋਣੀ ਹੈ। ਇਸ ਬਾਈ ਤੇ ਹੁਣ ਕਿਰਪਾ ਹੋਈ ਹੈ, ਮਹਾਰਾਜ ਨੇ ਹੁਣ ਕਿਰਪਾ ਕੀਤੀ ਹੈ ਤੇ ਇਹਨਾਂ ਨੇ ਹੁਣ ਦਰਸ਼ਨ ਦਿਦਾਰੇ ਕੀਤੇ ਨੇ।
ਜੀ
ਤਾਂ ਇਹ ਕਹਿੰਦੇ ਨੇ ਕਿ ਗੁਰੂ ਦੀ ਬਖਸ਼ਿਸ਼ ਬਿਨਾਂ ਕੁਝ ਨਹੀਂ ਹੋ ਸਕਦਾ, ਗੁਰੂ ਦੀ ਬਖਸ਼ਿਸ਼ ਬਿਨਾਂ ਗੁਰੂ ਦੇ ਲੜ ਵੀ ਨਹੀਂ ਤੁਸੀਂ ਲੱਗ ਸਕਦੇ। ਤਾਂ ਜਦੋਂ ਉਹਨੇ ਸੱਚੇ ਪਾਤਸ਼ਾਹ ਨੇ ਮਿਹਰਾਂ ਕਰਨੀ ਹੈ, ਹਰ ਚੀਜ਼ ਉਦੋਂ ਹੀ ਸੰਭਵ ਹੋ ਸਕਣੀ ਹੈ। ਤਾਂ ਇਹ ਸੰਭਵ ਹੋਇਆ, ਇਹਨਾਂ ਸੰਗਤਾਂ ਦੀ ਕਿਰਪਾ ਹੋਈ ਹੈ, ਜਿਹੜੀਆਂ ਸੰਗਤਾਂ ਅੱਜ ਇੱਥੇ ਪਹੁੰਚੀਆਂ ਨੇ ਦੁਨੀਆ ਦੇ ਵੱਖ-ਵੱਖ ਕੋਨਿਆਂ ਤੋਂ। ਬੀਬੀਆਂ ਆ ਰਹੀਆਂ ਨੇ। ਬੀਬੀ, ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਜੈਤੋ ਤੋਂ।
ਅੱਛਾ, ਜੈਤੋ ਤੋਂ ਆਏ ਹੋ। ਮੈਂ ਵੀ ਫਰੀਦਕੋਟ ਤੋਂ, ਮੈਂ ਵੀ ਕੋਟ ਦਾ, ਮੇਰੇ ਜ਼ਿਲ੍ਹੇ ਤੋਂ ਆਏ ਹੋ।
ਹਾਂਜੀ ਹਾਂਜੀ।
ਅੱਛਾ, ਹਰ ਸਾਲ ਆਉਣੇ ਹੋ ਜਾਂ ਪਹਿਲੀ ਵਾਰੀ ਆਏ ਹੋ?
ਵਿੱਚ ਦੀ ਆ ਜਾਂਦੇ ਆ ਕਦੇ ਕਦੇ।
ਆ ਕਾਕਾ ਤੁਹਾਡੇ ਨਾਲ?
ਹਾਂਜੀ।
ਆ ਜਾ ਵੀ ਸਿੰਘਾ, ਪਹਿਲੀ ਵਾਰੀ ਆਇਆ ਕਿ ਅੱਗੇ ਵੀ ਆਇਆ ਸੀ?
ਪਹਿਲੀ ਵਾਰ ਆਇਆ।
ਪਹਿਲੀ ਵਾਰੀ ਆਇਆ।
ਹਾਂ।
ਇਹਨੂੰ ਦੱਸ ਦਿਓ ਜੀ ਸਾਰਾ।
ਹਾਂਜੀ ਹਾਂਜੀ।
ਪਤਾ ਹੈ ਇਸ ਧਰਤੀ ਬਾਰੇ?
ਹਾਂ।
ਇੱਥੇ ਕੀ ਹੋਇਆ ਸੀ?
ਕਿੱਥੇ? ਇੱਥੇ?
ਹਾਂ, Anandpur Sahib.
ਇੱਥੇ ਚਮਕੌਰ ਸਾਹਿਬ ਦਾ ਲੜਾਈ ਜੰਗ ਲੜੀ ਸੀ ਉੱਥੇ ਗੁਰੂ ਗੋਬਿੰਦ ਸਿੰਘ ਜੀ ਨੇ।
ਇੱਥੇ ਦਾ ਪੁੱਤ ਖਾਲਸਾ ਸਾਜਿਆ ਸੀ ਗੁਰੂ ਸਾਹਿਬ ਨੇ, ਚਮਕੌਰ ਸਾਹਿਬ ਦੀ ਲੜਾਈ ਹੋਰ ਕਿਤੇ ਹੋਈ ਹੈ। ਬੀਬੀ ਜੀ, ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਬੱਚਿਆਂ ਨੂੰ ਅਸੀਂ, ਹਾਂ ਦੇਖੋ, ਗੁਰੂ ਦਾ ਸਿੰਘ ਆ ਚੰਗੀ ਆ, ਇਹਨੂੰ ਇਤਿਹਾਸ ਤੋਂ ਜਾਣੂ ਕਰਾਓ। ਇਹ ਸਾਡੀ ਜ਼ਿੰਮੇਵਾਰੀ ਆ, ਅਸੀਂ ਸਿਖਾਉਣਾ ਇਹਨੂੰ।
ਨਹੀਂ ਜੀ, ਗਏ ਸੀ, ਉਹਨੂੰ ਦੱਸਿਆ ਸੀ, ਉਹ ਕਨਫਿਊਜ਼ਨ ਹੋ ਗਈ ਇਹਨੂੰ ਉੱਥੇ।
ਹਾਂ, ਘਬਰਾਉਣਾ ਨਹੀਂ, ਚੰਗੀ ਤਰ੍ਹਾਂ ਪੁੱਛਣਾ ਕਿ ਇੱਥੇ ਮੱਥਾ ਟੇਕਿਆ, ਇਹ ਧਰਤੀ ਕੀ, ਕਿਹੜੀ ਧਰਤੀ ਹੈ, ਕੀ ਇਤਿਹਾਸ ਹੈ। ਗੁਰੂ ਸਾਹਿਬ ਨੇ ਖਾਲਸਾ ਸਾਜਿਆ ਸੀ, ਤੁਹਾਡਾ ਜਨਮ ਸਥਾਨ ਹੈ, ਸਾਡਾ ਜਨਮ ਸਥਾਨ ਹੈ ਇਹ। ਤਾਂ ਇਹ ਬੱਚਿਆਂ ਨੂੰ ਦੱਸਣਾ ਵੀ ਸਾਡੀ ਜ਼ਿੰਮੇਵਾਰੀ ਬਣਦੀ ਹੈ ਜੀ, ਮਾਪਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਤੁਸੀਂ ਤਸਵੀਰਾਂ ਦੇਖੋ, ਦੂਰ ਤੱਕ ਨਜ਼ਰ ਮਾਰੋ, ਇੱਕ ਵਾਰੀ ਫਿਰ ਤੋਂ ਤਖਤ ਸਾਹਿਬ ਦੇ ਵੀ ਦਰਸ਼ਨ ਕਰ ਲਓ।
ਜੀ।
ਤਾਂ ਸਾਡਾ ਇਹ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਸੰਗਤ ਨਾਲ ਕਰਨ ਦਾ ਮਕਸਦ ਕੋਈ ਕਿਸੇ ਨੂੰ ਸਵਾਲ ਜਵਾਬ ਜਾਂ ਇਸ ਤਰ੍ਹਾਂ ਦਾ ਮਕਸਦ ਕਤਈ ਨਹੀਂ ਹੈ। ਕਈ ਵਾਰ ਸਾਡੇ ਜ਼ਿਹਨ ਦੇ ਵਿੱਚ ਆ ਜਾਂਦਾ, ਕਈ ਵਾਰ ਅਸੀਂ ਉਦਾਂ ਦੀਆਂ ਨੈਗੇਟਿਵ ਗੱਲਾਂ ਬਾਤਾਂ ਵੀ ਸੁਣ ਲੈਂਦੇ ਹਾਂ। ਦੇਖੋ, ਸਾਡਾ ਮਕਸਦ ਸਿਰਫ ਇੰਨਾ ਕੁ ਹੈ ਕਿ ਇੱਕ ਸੁਨੇਹਾ, ਇੱਕ ਸੁਨੇਹਾ ਜਿੰਨਾ ਕਿ ਅਸੀਂ ਜਿੰਨੇ ਜੋਗੇ ਵਾਹਿਗੁਰੂ ਦੀ ਕਿਰਪਾ ਹੋਈ ਹੈ ਉਹਨਾਂ ਕੁ ਦੇ ਸਕੀਏ ਕਿ ਗੁਰੂ ਦੀ ਇਸ ਨਗਰੀ ਬਾਰੇ, ਗੁਰੂ ਦੀ ਇਸ ਧਰਤੀ ਬਾਰੇ ਜਾਂ ਖਾਲਸੇ ਦੀ ਜਨਮ ਭੂਮੀ ਬਾਰੇ ਸਾਡੇ ਘੱਟੋ ਘੱਟ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ, ਸਾਨੂੰ ਪਤਾ ਹੋਣਾ ਚਾਹੀਦਾ। ਔਰ ਇਸ ਪਵਿੱਤਰ ਧਰਤੀ ਤੇ ਆ ਕੇ, ਆਜੋ ਇਸ ਸਿੰਘ ਸਾਹਿਬ ਆਜੋ, ਤਾਂ ਇਸ ਪਵਿੱਤਰ ਧਰਤੀ ਤੇ ਆ ਕੇ ਨਤਮਸਤਕ ਜੇ ਤੁਸੀਂ ਨਹੀਂ ਹੁੰਦੇ ਤਾਂ ਸਿੰਘ ਸਾਹਿਬ ਕਿੱਥੋਂ ਆਏ ਹੋ ਜੀ?
ਬਟਾਲੇ ਤੋਂ।
ਆਜੋ ਆਜੋ ਫਿਰ।
ਤਾਂ ਗੁਰੂ ਦੇ ਸਿੰਘ ਨੇ ਜੀ। ਤਾਂ ਸੰਗਤ ਜਿਹੜੀ ਹੈ ਲਗਾਤਾਰ ਇੱਥੇ ਪਹੁੰਚ ਰਹੀ ਹੈ। ਤਾਂ ਕੋਸ਼ਿਸ਼ ਕਰਿਓ ਤੁਸੀਂ ਵੀ ਇਸ ਪਵਿੱਤਰ ਧਰਤੀ ਤੇ ਆ ਕੇ ਨਤਮਸਤਕ ਹੋਇਓ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਿਓ, ਕਿਉਂਕਿ Holla Mohalla ਇੱਥੇ ਮਨਾਇਆ ਜਾ ਰਿਹਾ। ਖਾਲਸਾ ਆਪਣੀ ਜਨਮ ਭੂਮੀ ਤੇ ਇਕੱਠਾ ਹੋਏਗਾ ਲਗਾਤਾਰ ਅੱਜ, ਕਿਉਂਕਿ ਪਹਿਲਾ ਦਿਨ ਹੈ, ਅੱਜ ਹੀ ਵੱਡੀ ਗਿਣਤੀ ਸੰਗਤ ਪਹੁੰਚ ਚੁੱਕੀ ਹੈ।
ਜੀ ਜੀ ਹੂੰ
ਕੱਲ ਤੇ ਪਰਸੋਂ ਤਿੰਨ ਦਿਨਾਂ ਦੇ ਸਮਾਗਮ ਨੇ ਔਰ ਪਰਸੋਂ ਵੇਖਣ ਵਾਲਾ ਹੋਏਗਾ ਖਾਲਸੇ ਦਾ ਜਾਹੋ ਜਲਾਲ, ਜਦੋਂ ਨਿਹੰਗ ਸਿੰਘ ਇੱਕ ਇੱਕ ਦੋ ਦੋ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਘੋੜਿਆਂ ਤੇ ਕੱਲਾ ਕੱਲਾ ਸਿੰਘ ਸਵਾਰ ਹੋਇਆ ਤੁਹਾਨੂੰ ਨਜ਼ਰ ਆਏਗਾ। ਤਾਂ ਉਹ ਜਾਹੋ ਜਲਾਲ, ਉਹ ਵੀ ਤਸਵੀਰਾਂ, ਉਹ ਦ੍ਰਿਸ਼ ਵੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਔਰ ਹਰ ਤਸਵੀਰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਗੁਰੂ ਨਗਰੀ, ਗੁਰੂ ਦੀ ਧਰਤੀ Sri Anandpur Sahib ਤੋਂ, ਆਨੰਦਾਂ ਦੀ ਪੁਰੀ ਤੋਂ।
ਜੀ।